ਹਾਂ? ਜਿਵੇਂ ਮੇਰੇ ਤੋਂ ਪਹਿਲਾਂ ਕਿਹਾ ਕਿ ਇੱਦਾਂ ਦੀਆਂ ਅਪਰਚੂਨਿਟੀਜ਼ ਪਹਿਲਾਂ ਵੀ ਆਈਆਂ, ਹੁਣ ਵੀ ਆਈਆਂ। ਸ਼ਾਇਦ ਹੁਣ ਸੋਸ਼ਲ ਮੀਡੀਆ ਕਰਕੇ ਜਾਂ ਇੰਟਰਨੈਸ਼ਨਲ ਮੀਡੀਆ 'ਚ ਥਾਂ ਮਿਲਣ ਕਰਕੇ ਉਹ ਜ਼ਿਆਦਾ ਸਾਨੂੰ ਦਿਖ ਰਹੀਆਂ ਨੇ ਕਿ ਸਾਨੂੰ ਸਪੇਸ ਮਿਲ ਰਹੀ ਹੈ। ਤੇ ਜੇ ਸਾਨੂੰ ਸਪੇਸ ਮਿਲ ਰਹੀ ਹੈ ਤੇ ਕੀ ਅਸੀਂ ਇਕੱਠੇ ਹੋ ਕੇ ਉਹਨੂੰ ਗ੍ਰੈਸਪ ਕਰਨ ਲਈ ਤਿਆਰ ਹਾਂ? ਮੇਰਾ ਤੇ ਮੰਨਣਾ, ਦੇਖੋ, ਬਹੁਤ ਵਾਰੀ ਮੀਡੀਆ ਵਾਲੇ ਵੀ ਕਹਿੰਦੇ ਨੇ ਕਿ ਤੁਸੀਂ ਬੋਲੋ, ਪੁਰਾਣੀਆਂ ਗੱਲਾਂ ਤੇ ਬੋਲੋ। ਜਿਹੜੀਆਂ ਗੱਲਾਂ ਵਖਰੇਵੇਂ ਪਾਉਂਦੀਆਂ ਨੇ, ਜਿਹੜੀਆਂ ਗੱਲਾਂ ਸਾਨੂੰ ਇੱਕ ਦੂਸਰੇ ਤੋਂ ਦੂਰ ਕਰਦੀਆਂ ਨੇ, ਤੇ ਖਾਸ ਤੌਰ ਤੇ ਜਿਹੜੀਆਂ 30 30 40 40 ਸਾਲ ਪਹਿਲਾਂ ਵਾਪਰ ਚੁੱਕੀਆਂ ਨੇ ਘਟਨਾਵਾਂ, ਉਹਨਾਂ ਦੇ ਉੱਤੇ ਬਹਿਸਣ ਨਾਲੋਂ, ਉਹਨਾਂ ਦੇ ਉੱਤੇ ਆਪਸ ਵਿੱਚ ਉਲਝਣ ਨਾਲੋਂ ਅਸੀਂ ਆਪਣੇ ਪ੍ਰੈਜ਼ੈਂਟ ਤੇ ਫਿਊਚਰ ਨੂੰ ਬ੍ਰਾਈਟ ਕਰਨ ਵਾਲੇ ਪਾਸੇ ਤੁਰੀਏ। ਅਸੀਂ ਆਪਣਾ ਅੱਜ ਸੰਭਾਲੀਏ, ਜਿਹੜੀਆਂ ਦੂਰੀਆਂ ਨੇ ਉਹਨੂੰ ਖਤਮ ਕਰੀਏ। ਜਿਵੇਂ ਦੱਸਿਆ ਗਿਆ ਕਿ ਏਕਤਾ ਦੀ ਬਿਲਕੁਲ ਇਹੀ ਡੈਫੀਨੇਸ਼ਨ ਹੁੰਦੀ ਹੈ ਏਕਤਾ ਦੀ, ਕਿ ਤੁਸੀਂ ਇੱਕ ਦੂਜੇ ਨੂੰ ਕੱਟੋ ਨਾ, ਇੱਕ ਦੂਜੇ ਦੀਆਂ ਲੱਤਾਂ ਨਾ ਖਿੱਚੋ, ਇੱਕ ਦੂਜੇ ਦੀ ਕਿਰਦਾਰ ਕੁਸ਼ੀ ਨਾ ਕਰੋ, ਇਕੱਠੇ ਹੋਵੋ। ਇੱਕ ਮਿਨੀਮਮ ਤੁਹਾਡਾ ਇੰਨਾ ਕੁ ਜ਼ਰੂਰ ਇੱਕ ਦੂਸਰੇ ਦੇ ਨਾਲ ਸਤਿਕਾਰ ਹੋਣਾ ਚਾਹੀਦਾ ਕਿ ਅਸੀਂ ਇੱਕ ਦੂਸਰੇ ਨੂੰ ਦੀ ਮੱਡ ਸਲਿੰਗਿੰਗ ਨਹੀਂ ਕਰਨੀ, ਕਿਰਦਾਰ ਕੁਸ਼ੀ ਨਹੀਂ ਕਰਨੀ। ਅਸੀਂ ਆਪਣੇ ਆਪਣਾ ਜਿਹੜਾ ਸਾਡਾ ਅਸੀਂ ਸਫ਼ਰ ਤੈਅ ਕੀਤਾ ਹੋਇਆ ਹੈ, ਜਿਹੜਾ ਅਸੀਂ ਰਾਹ ਚੁਣਿਆ ਹੋਇਆ, ਅਸੀਂ ਉਸ ਰਾਹ ਤੇ ਅੱਗੇ ਵਧਾਂਗੇ। ਸੋ ਮੈਂ ਇਹ ਸਮਝਦਾ ਕਿ ਪਿਛਲੀਆਂ ਕਿਸੇ ਵੀ ਗੱਲ ਦੇ ਉੱਤੇ ਸਾਨੂੰ ਇੱਕ ਦੂਜੇ ਨਾਲ ਜਿਹੜੀਆਂ ਦੂਰੀਆਂ ਵਧਾਉਂਦੀਆਂ ਹੋਣ, ਉਹ ਨਹੀਂ ਟੱਚ ਕਰਨੀਆਂ ਚਾਹੀਦੀਆਂ। ਜੇ ਆਪਾਂ ਬਣੇ ਹੋਏ ਹਾਲਾਤਾਂ ਤੋਂ ਕੁਝ ਵੀ ਔਰ ਬਣੇ ਹੋਏ ਮੌਕਿਆਂ ਤੋਂ ਕੁਝ ਹਾਸਲ ਕਰਨਾ ਚਾਹੁੰਦੇ ਹਾਂ, ਪਿਛਲੀਆਂ ਗੱਲਾਂ ਨੂੰ ਟੱਚ ਨਾ ਕਰੋ। ਅੱਜ ਦਾ ਅੱਜ ਦੇਖੋ, ਅੱਜ ਕੀ ਕਰ ਸਕਦੇ ਹਾਂ ਤੇ ਅੱਜ ਉਹ ਕਰੋ ਜੋ ਸਾਡੇ ਸੰਘਰਸ਼ ਦੇ ਭਵਿੱਖ ਨੂੰ ਬ੍ਰਾਈਟ ਕਰੇ, ਸਾਡੇ ਫਿਊਚਰ ਦੇ ਵਿੱਚ ਸਾਨੂੰ ਮੰਜ਼ਿਲ ਦੇ ਦੋ ਕਦਮ ਹੋਰ ਨੇੜੇ ਲੈ ਕੇ ਜਾਵੇ। ਸੋ ਪਰ ਇਹ ਗੱਲ ਤਾਂ ਹੀ ਲਾਗੂ ਹੋਏਗੀ ਜੇ ਅਸੀਂ ਸਾਰੇ ਸਿੰਸੈਰਿਟੀ ਦੇ ਨਾਲ ਇਹਨੂੰ ਸਮਝਾਂਗੇ। ਭਾਜੀ ਗਜਿੰਦਰ ਸਿੰਘ ਹੋਣੀ ਚਲੇ ਗਏ, ਹੋਰ ਸਾਥੀ ਜਿਹੜੇ ਉਹਨਾਂ ਦੇ ਉਮਰਾਂ ਦੇ ਨੇ, ਉਹ ਵੀ ਉਹਨਾਂ ਦੇ ਹੈਲਥ ਇਸ਼ੂਜ਼ ਬਹੁਤ ਨੇ। ਥ੍ਰੈਟ ਅੱਜ ਵੀ ਹੈ। ਕੋਈ ਭਾਈ ਨਿੱਜਰ ਦੇ ਅਸੈਸੀਨੇਸ਼ਨ ਤੋਂ ਬਾਅਦ, ਭਾਈ ਪੰਜਵੜ ਦੇ ਅਸੈਸੀਨੇਸ਼ਨ ਤੋਂ ਬਾਅਦ ਕੋਈ ਥ੍ਰੈਟ ਖਤਮ ਨਹੀਂ ਹੋਈ।
ਮੇਰੇ ਖਿਆਲ ਹੈ ਕਿ ਭਾਈ ਨਿੱਜਰ ਦਾ ਜ਼ਿਕਰ ਬਾਰ-ਬਾਰ ਦੁਨੀਆ ਦੇ ਪਲੇਟਫਾਰਮਸ ਤੇ ਇਸ ਕਰਕੇ ਵੀ ਆਉਂਦਾ ਹੈ ਕਿ ਭਾਈ ਨਿੱਜਰ ਇਕੱਲਾ ਉਹ ਸਿੱਖ ਹੈ, ਖਾਲਿਸਤਾਨੀ ਸਿੱਖ, ਜਿਹੜਾ right to self determination referendum ਲਈ ਲੜਦਾ ਸੀ, ਜਿਹਨੂੰ ਉਹਦੀ ਅਸੈਸੀਨੇਸ਼ਨ ਤੋਂ ਬਾਅਦ ਉਹਦੇ ਮੁਲਕ ਨੇ ਪਾਰਲੀਮੈਂਟ ਦੇ ਵਿੱਚ ਟ੍ਰਿਬਿਊਟਸ ਦਿੱਤੇ ਹੋਣ ਖੜੇ ਹੋ ਕੇ। ਕਿਸੇ ਮੁਲਕ ਦੇ ਵਿੱਚ ਕਦੀ ਕਿਸੇ ਖਾਲਿਸਤਾਨੀ ਸਿੱਖ ਨੂੰ ਇੰਨਾ ਰਿਸਪੈਕਟ, ਇੰਨਾ ਮਾਣ ਨਹੀਂ ਮਿਲਿਆ। ਇਹ ਛੋਟੀ ਗੱਲ ਨਹੀਂ ਸੀ। ਇੱਥੇ ਕਿਸੇ ਨੇ ਉਹਨੂੰ ਇਸ ਤਰ੍ਹਾਂ ਸੀਰੀਅਸਲੀ ਨਹੀਂ ਲਿਆ। ਕੈਨੇਡਾ ਦੀ ਪੂਰੀ ਪਾਰਲੀਮੈਂਟ ਨੇ, ਪੂਰੇ ਐਮਪੀਜ਼ ਨੇ ਖੜੇ ਹੋ ਕੇ ਉਹਨੂੰ ਟ੍ਰਿਬਿਊਟਸ ਦਿੱਤੇ ਨੇ, ਪੂਰੇ ਮੁਲਕ ਨੇ। ਔਰ ਜਿਸ ਕੌਮ ਦਾ ਉਹ ਬਸ਼ਿੰਦਾ ਸੀ, ਉਹਦੀ ਪਾਰਲੀਮੈਂਟ, ਜਿਹਨੂੰ SGPC ਕਹਿੰਦੇ ਆ, ਉਹਨੇ ਆਪਣੇ ਇਜਲਾਸ ਦੇ ਵਿੱਚ ਉਸ ਤਰ੍ਹਾਂ ਦਾ ਮਾਨ ਸਨਮਾਨ ਨਹੀਂ ਉਹਨੂੰ ਦਿੱਤਾ। ਹਾਂ, ਬਿਆਨ ਜ਼ਰੂਰ ਦਿੱਤਾ, ਉਹ ਵੀ ਕੰਡੈਮ ਕੀਤਾ ਉਹਦੀ ਅਸੈਸੀਨੇਸ਼ਨ ਨੂੰ, ਬਟ SGPC ਦੇ ਇਜਲਾਸ ਦੇ ਵਿੱਚ ਉਸੇ ਤਰ੍ਹਾਂ ਉਸ ਨੂੰ ਸ਼ਰਧਾਂਜਲੀ ਦਿੱਤੀ ਜਾਣੀ ਚਾਹੀਦੀ ਹੈ। ਘੱਟੋ ਘੱਟ ਕੈਨੇਡਾ ਨੂੰ ਵੀ ਇਹ ਗੱਲ ਦਾ ਪਤਾ ਲੱਗੇ ਕਿ ਜਿਸ ਕੌਮ ਦੇ, ਹਾਲਾਂਕਿ ਉਹਨਾਂ ਨੇ ਉਹਨੂੰ ਇਸ ਕਰਕੇ ਦਿੱਤਾ ਕਿਉਂਕਿ ਉਹ ਕੈਨੇਡੀਅਨ ਸਿੱਖ ਸੀਗਾ, ਉਹਨਾਂ ਦਾ ਬਸ਼ਿੰਦਾ ਸੀ, ਪਰ ਜਿਸ ਕੌਮ ਦਾ ਬਸ਼ਿੰਦਾ ਸੀ, ਉਹ ਕੌਮ ਵੀ ਉਹਨੂੰ ਉਹ ਮਾਨ ਦੇਵੇ ਤੇ ਕੈਨੇਡਾ ਨੂੰ ਅਹਿਸਾਸ ਹੋਵੇ ਕਿ ਅਸੀਂ ਜਿਸ ਵਿਅਕਤੀ ਨੂੰ ਇੰਨਾ ਰਿਸਪੈਕਟ ਦੇ ਰਹੇ ਹਾਂ, ਉਹਦੀ ਕਮਿਊਨਿਟੀ ਵੀ ਉਹਨੂੰ ਬਹੁਤ ਜ਼ਿਆਦਾ ਰਿਸਪੈਕਟ ਦੇ ਰਹੀ ਹੈ। ਅੱਜ ਦਾ ਸੈਮੀਨਾਰ ਭਾਜੀ ਹੁਣਾਂ ਦੀ ਯਾਦ 'ਚ ਸੀਗਾ। ਪ੍ਰੋਫੈਸਰ ਜਗਮੋਹਨ ਸਿੰਘ ਉਹਨਾਂ ਦੇ ਬੜੇ ਪ੍ਰਿਯ ਮਿੱਤਰ ਨੇ, ਮੇਰੇ ਤੋਂ ਪਹਿਲਾਂ ਇਹ ਉਹਨਾਂ ਦੇ ਮਿੱਤਰ ਨੇ, ਉਹਨਾਂ ਨੇ ਬੋਲਣਾ ਹੈ। ਭਾਈ ਨਰੈਣ ਸਿੰਘ ਉਹਨਾਂ ਦੇ ਸੰਗੀ ਸਾਥੀ ਰਹੇ ਨੇ, ਭਾਈ ਜੁਝਾਰ ਸਿੰਘ, ਭਾਈ ਪਰਮਜੀਤ ਸਿੰਘ ਗਾਜ਼ੀ, ਇਹਨਾਂ ਨੇ ਬਹੁਤ ਬਹੁਤ ਚੰਗੇ ਢੰਗ ਦੇ ਨਾਲ ਆਪਣੇ ਆਪਣੇ ਇੱਕ ਅੰਦਾਜ਼ ਦੇ ਨਾਲ ਗੱਲ ਕਹੀ ਹੈ। ਧੰਨਵਾਦ ਹੈ ਇਹਨਾਂ ਦਾ, ਇਹਨਾਂ ਨੌਜਵਾਨਾਂ ਦਾ। ਅਸੀਂ ਤੇ ਕਹਿੰਦੇ ਹਾਂ ਕਿ ਜਿਸ ਤਰ੍ਹਾਂ ਉਹਨਾਂ ਨੇ ਵੀ ਲਿਖਿਆ ਕਿ ਨੌਜਵਾਨਾਂ ਨੂੰ ਇਹ ਪਿੜ ਹੁਣ ਸੰਭਾਲ ਲੈਣਾ ਚਾਹੀਦਾ ਔਰ ਜੋ ਦੁਨੀਆ ਦੇ ਹਾਲਾਤ ਬਣੇ ਨੇ, ਜਿਸ ਤਰੀਕੇ ਦੇ ਨਾਲ, ਮੈਂ ਇੱਕ ਆਪਣੀ ਗੱਲ ਇੱਥੇ ਸਮੇਟਦਾ ਕਿ ਜਿਸ ਤਰੀਕੇ ਦੇ ਨਾਲ ਪੈਲੇਸਟਾਈਨ ਦੇ ਵਿੱਚ ਜੋ ਕੁਝ ਹੋ ਰਿਹਾ ਹੈ ਔਰ UN ਬੋਲ ਰਿਹਾ, ਬੋਲ ਰਿਹਾ, ਬੋਲ ਰਿਹਾ, ਉਹਦੀ ਲਿਪ ਸਰਵਿਸ ਨੂੰ ਕੋਈ ਸੁਣ ਹੀ ਨਹੀਂ ਰਿਹਾ। ਇਜ਼ਰਾਈਲ ਕੱਲ੍ਹ ਵੀ ਉੱਥੇ ਬੋਲ ਕੇ ਆਇਆ ਕਿ ਅਸੀਂ ਨਾ ਗਾਜ਼ਾ ਦੇ ਲੋਕ ਬਖਸ਼ਣੇ ਨੇ, ਪੂਰੇ ਤਬਾਹ ਕਰਨੇ ਨੇ, ਨਾ ਲੈਬਨਾਨ ਦੇ ਲੋਕਾਂ ਨੂੰ ਸਾਹ ਆਉਣ ਦੇਣਾ। ਉਹ ਬੋਲ ਕੇ ਆਇਆ, ਪੂਰੀ ਬਦਮਾਸ਼ੀ ਦੇ ਨਾਲ ਆਪਣੀ ਗੱਲ ਕਰਕੇ ਆਇਆ। ਤੇ UN ਜਿਹੜਾ ਉਹ ਟੁੱਥਲੈਸ ਟਾਈਗਰ ਵਾਂਗੂ ਕਹਿ ਰਿਹਾ ਪਰ ਕਰ ਕੁਛ ਨਹੀਂ ਪਾ ਰਿਹਾ। ਔਰ ਸਾਡੇ ਮਾਮਲੇ 'ਚ ਵੀ ਇਦਾਂ ਹੀ ਹੈ। 84 ਲੈ ਲਓ, 84 ਦਾ ਨਵੰਬਰ ਲੈ ਲਓ, ਉਸ ਤੋਂ ਬਾਅਦ ਫੇਕ ਐਨਕਾਊਂਟਰਸ ਲੈ ਲਓ, ਪਤਾ ਨਹੀਂ ਕਿੰਨੀ ਵਾਰ UN ਨੂੰ ਮੈਮੋਰੈਂਡਮਸ ਦੇ ਚੁੱਕੇ ਆ, ਕਿੰਨੀ ਵਾਰ ਉਹਨਾਂ ਦੇ ਦਰਾਂ ਮੂਹਰੇ ਜਾ ਚੁੱਕੇ ਆ। They don't speak for us. ਉਹ ਸਾਡੇ ਬਾਰੇ ਕੁਛ ਨਹੀਂ ਅਜੇ ਬੋਲ ਰਹੇ ਤੇ ਉਹਨਾਂ ਦੇ ਅੰਦਰ ਤਾਂ ਅਸੀਂ ਬੋਲ ਹੀ ਨਹੀਂ ਸਕਦੇ, ਉਹਨਾਂ ਦੇ ਅੰਦਰ ਤਾਂ ਅਸੀਂ ਅਜੇ ਜਾ ਹੀ ਨਹੀਂ ਸਕਦੇ। ਉਹਨਾਂ ਦੇ ਅੰਦਰ ਜਾਣ ਲਈ ਸਾਨੂੰ ਕਿਸੇ ਸੋਵਰਨ ਫਰੈਂਡਲੀ ਕੰਟਰੀ ਦੀ ਮਦਦ ਚਾਹੀਦੀ ਹੈ। ਜਿਸ ਤਰ੍ਹਾਂ ਪਾਕਿਸਤਾਨ ਕਸ਼ਮੀਰ ਬਾਰੇ UN ਚ ਬੋਲ ਕੇ ਆਇਆ, ਸਾਨੂੰ ਵੀ ਇਸ ਤਰ੍ਹਾਂ ਕਿਸੇ ਮੁਲਕ ਦੇ ਨਾਲ ਆਪਣੀ ਦੋਸਤੀ, ਆਪਣੀ ਡਿਪਲੋਮੇਸੀ ਜਿਹੜੀ ਵਰਕ ਕਰਦੇ ਹੋਏ, ਸਿੱਖ ਡਿਪਲੋਮੇਸੀ ਨੂੰ ਕਿਸੇ ਵਰਕ ਦੇ ਵਿੱਚ ਲਿਆਂਦੇ ਹੋਏ ਕਿਸੇ ਐਸੇ ਮੁਲਕ ਨੂੰ ਆਪਣਾ ਦੋਸਤ ਬਣਾਉਣਾ ਚਾਹੀਦਾ ਹੈ, ਉਹਨੂੰ ਇਹ ਜਚਾਉਣਾ ਚਾਹੀਦਾ ਕਿ ਕਿਉਂ ਸਾਡੀ ਗੱਲ ਕਰੇ। ਹਾਲੇ ਤੱਕ ਤੇ ਸਾਡੀ ਜਿੱਥੇ ਜਿੱਥੇ ਥੋੜ੍ਹੀ ਜਿਹੀ ਗੱਲ ਕਿਤੇ ਹੋਈ ਹੈ ਤੇ ਉਹ ਹਿਊਮਨ ਰਾਈਟਸ ਵਾਇਲੇਸ਼ਨ ਤੱਕ ਹੋਈ ਹੈ। ਪੋਲੀਟੀਕਲ ਕੇਸ ਸਾਡਾ ਅਜੇ ਤੱਕ ਡਿਸਕਸ ਨਹੀਂ ਕਿਤੇ ਵੀ ਹੋਇਆ। ਹਾਲੇ ਤੱਕ ਸਾਡੀ ਹਿਊਮਨ ਰਾਈਟਸ ਵਾਇਲੇਸ਼ਨਸ ਦੀ ਜਿਹੜੀ ਗੱਲ ਉਹ ਕਿਤੇ ਕਿਤੇ ਪਹਿਲਾਂ ਵੀ ਹੋਈ ਹੈ, ਹੁਣ ਵੀ ਹੋ ਰਹੀ ਹੈ। ਪੋਲੀਟੀਕਲ ਕੇਸ ਸਾਡਾ ਅਜੇ ਨਹੀਂ ਹੋਇਆ, ਸਾਡੀਆਂ ਐਸਪੀਰੇਸ਼ਨਸ ਬਾਰੇ ਅਜੇ ਗੱਲ ਨਹੀਂ ਹੋਈ। ਉਹ ਗੱਲ ਵੀ ਹੋਣੀ ਬਹੁਤ ਜ਼ਰੂਰੀ ਹੈ ਸਾਨੂੰ। ਉਹ ਇੱਕ ਪੈਲੇਸਟਾਈਨ ਦੀ ਗੱਲ ਜਦੋਂ ICCI ਦੇ ਵਿੱਚ ਗਈ, ਇੰਟਰਨੈਸ਼ਨਲ ਕੋਰਟ ਆਫ ਜਸਟਿਸ ਦੇ ਵਿੱਚ ਜਦੋਂ ਗਈ ਹੈ, ਤੇ ਸਾਊਥ ਅਫਰੀਕਾ ਲੈ ਕੇ ਗਿਆ, ਆਪ ਨਹੀਂ ਉਹ ਜਾ ਸਕਦੇ। ਇਹ ਸਾਨੂੰ ਮਤਲਬ ਕਲੀਅਰ ਹੈ ਕਿ ਨਾ ਅਸੀਂ UN 'ਚ ਜਾ ਸਕਦੇ ਹਾਂ, ਨਾ ਅਸੀਂ ਇੰਟਰਨੈਸ਼ਨਲ ਕੋਰਟ 'ਚ ਜਾ ਸਕਦੇ ਹਾਂ, ਉੱਥੇ ਇੱਕ ਸੋਵਰਨ ਕੰਟਰੀ ਹੀ ਜਾ ਸਕਦੀ ਹੈ। ਫਿਰ ਸਾਨੂੰ ਆਪਣੇ ਦੋਸਤ ਬਣਾਉਣੇ ਚਾਹੀਦੇ ਨੇ, ਲੋੜ ਹੈ, ਔਰ ਸਾਡੇ ਸਿੱਖ ਡਾਇਸਪੋਰਾ ਨੂੰ ਇਹਦੇ ਬਾਰੇ ਕੰਮ ਕਰਨਾ ਚਾਹੀਦਾ, ਕਿਉਂਕਿ ਡਾਇਸਪੋਰਾ ਇੰਡੀਪੈਂਡੈਂਟ ਹੈ ਇਹ ਸਾਰੇ ਕੰਮ ਕਰਨ ਲਈ। ਇੱਥੇ ਹਾਲੀ ਬਹੁਤ ਸਾਰੀਆਂ ਬੰਦਸ਼ਾਂ ਨੇ, ਬਹੁਤ ਸਾਰੇ ਸਕੈਨਰਸ ਲੱਗੇ ਹੋਏ ਨੇ, ਬਹੁਤ ਸਾਰਾ ਸਾਡੇ ਤੇ ਪਾਬੰਦੀਆਂ ਨੇ ਜਿਹੜੀਆਂ ਕੁਝ ਦਿਖਦੀਆਂ ਨੇ ਤੇ ਕੁਝ ਦਿਖਦੀਆਂ ਨਹੀਂ, ਪਰ ਡਾਇਸਪੋਰਾ ਇਹ ਕੰਮ ਕਰ ਸਕਦਾ ਹੈ ਔਰ ਇਹ ਕੰਮ ਕਰਨ ਦੀ ਸਾਨੂੰ ਲੋੜ ਹੈ। ਔਰ ਇਸੇ ਨਾਲ ਹੀ ਫਿਰ ਜਿਹੜਾ ਸਾਡਾ ਅਗਲਾ ਸਫ਼ਰ ਹੈ ਉਹ ਹੋਰ ਰੋਸ਼ਨਾਏਗਾ, ਜਦੋਂ ਸਾਨੂੰ ਇਹ ਲਾਈਨ ਸਾਡੀ ਕਲੀਅਰ ਹੋਏਗੀ ਕਿ ਇਸ ਪਾਸੇ ਅਸੀਂ ਵੱਧ ਰਹੇ ਹਾਂ। ਸੋ ਤੁਹਾਡੇ ਸਾਰਿਆਂ ਦਾ ਆਉਣ ਦਾ ਬਹੁਤ ਬਹੁਤ ਧੰਨਵਾਦ। ਜਿਵੇਂ ਮੇਰੇ ਤੋਂ ਪਹਿਲਾਂ ਕਿਹਾ ਕਿ ਇੱਦਾਂ ਦੀਆਂ ਅਪਰਚੂਨਿਟੀਜ਼ ਪਹਿਲਾਂ ਵੀ ਆਈਆਂ, ਹੁਣ ਵੀ ਆਈਆਂ। ਸ਼ਾਇਦ ਹੁਣ ਸੋਸ਼ਲ ਮੀਡੀਆ ਕਰਕੇ ਜਾਂ ਇੰਟਰਨੈਸ਼ਨਲ ਮੀਡੀਆ 'ਚ ਥਾਂ ਮਿਲਣ ਕਰਕੇ ਉਹ ਜ਼ਿਆਦਾ ਸਾਨੂੰ ਦਿਖ ਰਹੀਆਂ ਨੇ ਕਿ ਸਾਨੂੰ ਸਪੇਸ ਮਿਲ ਰਹੀ ਹੈ। ਤੇ ਜੇ ਸਾਨੂੰ ਸਪੇਸ ਮਿਲ ਰਹੀ ਹੈ ਤੇ ਕੀ ਅਸੀਂ ਇਕੱਠੇ ਹੋ ਕੇ ਉਹਨੂੰ ਗ੍ਰੈਸਪ ਕਰਨ ਲਈ ਤਿਆਰ ਹਾਂ? ਮੇਰਾ ਤੇ ਮੰਨਣਾ, ਦੇਖੋ ਬਹੁਤ ਵਾਰੀ ਮੀਡੀਆ ਵਾਲੇ ਵੀ ਕਹਿੰਦੇ ਨੇ ਕਿ ਤੁਸੀਂ ਬੋਲੋ, ਪੁਰਾਣੀਆਂ ਗੱਲਾਂ ਤੇ ਬੋਲੋ। ਜਿਹੜੀਆਂ ਗੱਲਾਂ ਵਖਰੇਵੇਂ ਪਾਉਂਦੀਆਂ ਨੇ, ਜਿਹੜੀਆਂ ਗੱਲਾਂ ਸਾਨੂੰ ਇੱਕ ਦੂਸਰੇ ਤੋਂ ਦੂਰ ਕਰਦੀਆਂ ਨੇ, ਤੇ ਖਾਸ ਤੌਰ ਤੇ ਜਿਹੜੀਆਂ 30-30 40-40 ਸਾਲ ਪਹਿਲਾਂ ਵਾਪਰ ਚੁੱਕੀਆਂ ਨੇ ਘਟਨਾਵਾਂ, ਉਹਨਾਂ ਦੇ ਉੱਤੇ ਬਹਿਸਣ ਨਾਲੋਂ, ਉਹਨਾਂ ਦੇ ਉੱਤੇ ਆਪਸ ਵਿੱਚ ਉਲਝਣ ਨਾਲੋਂ ਅਸੀਂ ਆਪਣੇ ਪ੍ਰੈਜ਼ੈਂਟ ਤੇ ਫਿਊਚਰ ਨੂੰ ਬ੍ਰਾਈਟ ਕਰਨ ਵਾਲੇ ਪਾਸੇ ਤੁਰੀਏ। ਅਸੀਂ ਆਪਣਾ ਅੱਜ ਸੰਭਾਲੀਏ, ਜਿਹੜੀਆਂ ਦੂਰੀਆਂ ਨੇ ਉਹਨੂੰ ਖਤਮ ਕਰੀਏ। ਜਿਵੇਂ ਦੱਸਿਆ ਗਿਆ ਕਿ ਏਕਤਾ ਦੀ ਬਿਲਕੁਲ ਇਹੀ ਡੈਫੀਨੇਸ਼ਨ ਹੁੰਦੀ ਹੈ ਏਕਤਾ ਦੀ, ਕਿ ਤੁਸੀਂ ਇੱਕ ਦੂਜੇ ਨੂੰ ਕੱਟੋ ਨਾ, ਇੱਕ ਦੂਜੇ ਦੀਆਂ ਲੱਤਾਂ ਨਾ ਖਿੱਚੋ, ਇੱਕ ਦੂਜੇ ਦੀ ਕਿਰਦਾਰ ਕੁਸ਼ੀ ਨਾ ਕਰੋ, ਇਕੱਠੇ ਹੋਵੋ। ਇੱਕ ਮਿਨੀਮਮ ਤੁਹਾਡਾ ਇੰਨਾ ਕੁ ਜ਼ਰੂਰ ਇੱਕ ਦੂਸਰੇ ਦੇ ਨਾਲ ਸਤਿਕਾਰ ਹੋਣਾ ਚਾਹੀਦਾ ਕਿ ਅਸੀਂ ਇੱਕ ਦੂਸਰੇ ਨੂੰ ਦੀ ਮਡ ਸਲਿੰਗਿੰਗ ਨਹੀਂ ਕਰਨੀ, ਕਿਰਦਾਰ ਕੁਸ਼ੀ ਨਹੀਂ ਕਰਨੀ। ਅਸੀਂ ਆਪਣੇ ਆਪਣਾ ਜਿਹੜਾ ਸਾਡਾ ਅਸੀਂ ਸਫ਼ਰ ਤੈਅ ਕੀਤਾ ਹੋਇਆ ਹੈ, ਜਿਹੜਾ ਅਸੀਂ ਰਾਹ ਚੁਣਿਆ ਹੋਇਆ, ਅਸੀਂ ਉਸ ਰਾਹ ਤੇ ਅੱਗੇ ਵਧਾਂਗੇ। ਸੋ ਮੈਂ ਇਹ ਸਮਝਦਾ ਕਿ ਪਿਛਲੀਆਂ ਕਿਸੇ ਵੀ ਗੱਲ ਦੇ ਉੱਤੇ ਸਾਨੂੰ ਇੱਕ ਦੂਜੇ ਨਾਲ ਜਿਹੜੀਆਂ ਦੂਰੀਆਂ ਵਧਾਉਂਦੀਆਂ ਹੋਣ, ਉਹ ਨਹੀਂ ਟੱਚ ਕਰਨੀਆਂ ਚਾਹੀਦੀਆਂ। ਜੇ ਆਪਾਂ ਬਣੇ ਹੋਏ ਹਾਲਾਤਾਂ ਤੋਂ ਕੁਝ ਵੀ ਔਰ ਬਣੇ ਹੋਏ ਮੌਕਿਆਂ ਤੋਂ ਕੁਝ ਹਾਸਲ ਕਰਨਾ ਚਾਹੁੰਦੇ ਹਾਂ, ਪਿਛਲੀਆਂ ਗੱਲਾਂ ਨੂੰ ਟੱਚ ਨਾ ਕਰੋ। ਅੱਜ ਦਾ ਅੱਜ ਦੇਖੋ, ਅੱਜ ਕੀ ਕਰ ਸਕਦੇ ਹਾਂ ਤੇ ਅੱਜ ਉਹ ਕਰੋ ਜੋ ਸਾਡੇ ਸੰਘਰਸ਼ ਦੇ ਭਵਿੱਖ ਨੂੰ ਬ੍ਰਾਈਟ ਕਰੇ, ਸਾਡੇ ਫਿਊਚਰ।